ਭਗਵੰਤ ਮਾਨ ਸਰਕਾਰ ਵੱਲੋਂ ਪਿਛਲੇ ਜੋ ਦੋ ਹਜ਼ਾਰ ਤੇਈ ਚ ਹੜ੍ਹ ਆਉਂਦੇ ਨੇ, ਜਦੋਂ ਉਹਨਾਂ ਦੀ ਸਰਕਾਰ ਨਹੀਂ ਹੁੰਦੀ, ਤਾਂ ਉਹ ਇਹ ਗੱਲ ਕਹਿੰਦੇ ਨੇ ਕਿ ਅਸੀਂ ਤਾਂ ਮੁਰਗੀ ਬੱਕਰੀ ਮਰੀ ਦਾ ਮੁਆਵਜ਼ਾ ਦੇਵਾਂਗੇ। ਤੁਹਾਨੂੰ ਕੀ ਲੱਗਦਾ?
ਬਈ ਇੱਦਾਂ ਇਹ ਗੱਲ ਆ, ਉਹ ਤਾਂ ਸ਼ੁਰੂ ਤੋਂ ਭਗਵੰਤ ਮਾਨ ਸਾਹਿਬ ਗੱਲਾਂ ਬਾਤਾਂ ਦੇ ਨਾਲ ਬ- ਲੋਕਾਂ ਨੂੰ ਬੜਾ ਇੱਦਾਂ ਹਸਾਉਂਦੇ ਰਹੇ ਆ ਤੇ ਗੱਲਾਂ ਬਾਤਾਂ ਦੇ ਵਿੱਚ ਤਾਂ ਬਹੁਤ ਹੈਗੇ ਨੇ, ਮਾਹਰ ਨੇ। ਇਹ ਲੀਡਰ ਜਿੰਨੇ ਮੰਤਰੀ ਆ, ਇਹਨਾਂ ਨੂੰ ਸਾਰੀ ਸਥਿਤੀ ਦਾ ਪਤਾ ਹੁੰਦਾ, ਸੈਂਟਰ 'ਚ ਕੀ ਚੱਲ ਰਿਹਾ, ਦੂਜੇ ਦੇਸ਼ 'ਚ ਕੀ ਚੱਲ ਰਿਹਾ, ਤੇ ਇਹਨਾਂ ਨੂੰ ਇਹ ਵੀ ਪਤਾ ਸੀ ਵੀ ਉੱਥੇ ਪਾਣੀ ਅਸੀਂ ਸਟਾਕ ਕਰ ਰਹੇ ਹਾਂ, ਜਦੋਂ ਜ਼ਰੂਰਤ ਆ ਕਿਸਾਨ ਨੂੰ ਉਦੋਂ ਪਾਣੀ ਵੰਡਿਆ ਜਾਵੇ ਤਾਂ ਪਾਣੀ ਘਟ ਜਾਣਾ ਸੀ। ਇਹ ਲੀਡਰ ਜਿੰਨੇ ਮੰਤਰੀ ਆ, ਇਹਨਾਂ ਨੂੰ ਸਾਰੀ ਸਥਿਤੀ ਦਾ ਪਤਾ ਹੁੰਦਾ, ਸੈਂਟਰ 'ਚ ਕੀ ਚੱਲ ਰਿਹਾ, ਦੂਜੇ ਦੇਸ਼ 'ਚ ਕੀ ਚੱਲ ਰਿਹਾ, ਤੇ ਇਹਨਾਂ ਨੂੰ ਇਹ ਵੀ ਪਤਾ ਸੀ ਵੀ ਉੱਥੇ ਪਾਣੀ ਅਸੀਂ ਸਟਾਕ ਕਰ ਰਹੇ ਹਾਂ, ਜਦੋਂ ਜ਼ਰੂਰਤ ਆ ਕਿਸਾਨ ਨੂੰ ਉਦੋਂ ਪਾਣੀ ਵੰਡਿਆ ਜਾਵੇ ਤਾਂ ਪਾਣੀ ਘਟ ਜਾਣਾ ਸੀ। ਲਓ,
ਭਗਵੰਤ ਮਾਨ ਸਾਹਿਬ ਨੇ ਤੇ ਕਹਿਤਾ ਵੀ ਸਾਡੇ ਜਿਹੜੇ ਬਾਨਵੇਂ ਦੇ ਬਾਨਵੇਂ ਐਮਐਲਏ ਇੱਕ ਇੱਕ ਮਹੀਨੇ ਤਨਖਾਹ ਦੇਣਗੇ ਲੱਖ ਲੱਖ।
ਬਸ ਮੂੰਹ ਦੀਆਂ ਗੱਲਾਂ ਹੈਗੀਆਂ ਨੇ, ਲੋਕਾਂ ਨੂੰ ਬਸ ਦਿਲ ਪਰਚਾ ਲੈਂਦੇ ਨੇ ਗੱਲਾਂ ਕਰਕੇ, ਬਾਅਦ ਚ ਪਹੁੰਚਾ ਦਿਆਂਗੇ, ਆਹ ਕਰ ਦਿੱਤਾ, ਇੰਨਾ ਫੰਡ ਘੱਲ ਦਿਆਂਗੇ, ਪਰ ਨਹੀਂ ਭੇ- ਭੇਜਦੇ ਨਹੀਂ ਯਾਰ। ਗਰੀਬ ਲੋਕਾਂ ਤੱਕ ਪਹੁੰਚਦਾ ਹੀ ਨਹੀਂ। ਜੇ ਕੋਈ ਪਹੁੰਚਦਾ ਵੀ ਆ ਨਾ, ਇਹਨਾਂ ਦਾ ਜਿਹੜਾ ਪਿੰਡ ਦੇ ਵਿੱਚ ਆਗੂ ਬੰਦਾ ਹੁੰਦਾ ਕੋਈ, ਜਿਹਨੇ ਇਹਨੂੰ ਵੋਟਾਂ ਦਿੱਤੀਆਂ ਹੁੰਦੀਆਂ ਜੀ ਆ ਮੇਰੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਨੀ ਹੁੰਦੀ ਆ, ਉਹ ਫਿਰ ਵੀ ਅੱਗੇ ਪਹੁੰਚਾਉਂਦੇ ਨਹੀਂ, ਉਹ ਖਾ ਜਾਂਦੇ ਆਪ ਹੀ ਆ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਵਿਕਰਮ ਸਿੰਘ ਬਾਗੀ ਤੇ ਅੱਜ ਅਸੀਂ ਲੱਖੋਵਾਲ ਪਿੰਡ ਦੇ ਵਿੱਚ ਖੜੇ ਹਾਂ, ਜਿਹੜਾ ਕਿ ਅਜਨਾਲੇ ਦੇ ਵਿੱਚ ਪੈਂਦਾ, ਜਿਹੜਾ ਕਿ ਮਾਝੇ ਦੀ ਧਰਤੀ ਦੇ ਉੱਤੇ ਹੈ, ਜਿੱਥੇ ਕਿ ਰਾਵੀ ਨਦੀ ਦਾ ਕਹਿਰ ਅਸੀਂ ਦੇਖਣ ਨੂੰ ਸਾਨੂੰ ਦੇਖ ਹੀ ਸਕਦੇ ਹਾਂ। ਤੇ ਉੱਥੋਂ ਦੇ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਸਾਰਾ ਕਦੋਂ ਦਾ ਹੋਇਆ ਹੈ ਤੇ ਕੀ ਲੱਗਦਾ ਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇਹ ਪਾਣੀ ਦਾ ਕਹਿਰ ਹੈ, ਲਗਾਤਾਰ ਕਿੰਨੇ ਦਿਨ ਹੋ ਗਏ ਨੇ?
ਇਹ ਪਾਣੀ ਦਾ ਤਾਂ ਬਾਈ ਪੰਜ ਛੇ ਦਿਨ ਤੋਂ ਇਹ ਚੱਲ ਰਿਹਾ ਕੰਮ। ਪਹਿਲਾਂ ਥੋੜਾ ਪਿੱਛੇ ਹੈਗਾ ਸੀ, ਪਿੱਛੇ ਫਿਰ ਅੱਗੇ ਆਉਂਦਾ ਆਉਂਦਾ ਇਹ ਸਾਡੇ ਪਿੰਡਾਂ ਤੱਕ ਪਹੁੰਚ ਗਿਆ।
ਤੇ ਹੁਣ ਦੇ ਜਿਹੜੀ ਸਥਿਤੀ ਦੀ ਗੱਲ ਕਰੀਏ ਅੱਜ ਦੀ ਘੜੀ ਦੀ, ਤੇ ਕੀ ਲੱਗਦੀ ਹੈ ਵੀ ਇਹ ਪਾਣੀ ਘਟ ਰਿਹਾ ਹੈ?
ਹਾਂ, ਪਾਣੀ ਅੱਗੇ ਨੂੰ ਘਟਿਆ ਤਾਂ ਥੋੜਾ ਹੈਗਾ, ਮਗਰ ਇਹ ਆ ਵੀ ਜਿੰਨਾ ਕੁ ਘਟਦਾ ਓਨਾ ਕੁ ਉੱਪਰੋਂ ਆ ਜਾਂਦਾ, ਤੇ ਬਾਰਿਸ਼ ਲਗਾਤਾਰ ਤੁਹਾਨੂੰ ਪਤਾ ਹੋ ਰਹੀ ਆ, ਜਿੰਨਾ ਕੁ ਘਟਦਾ ਓਨਾ ਕੁ ਫਿਰ ਅੱਗੇ ਆ ਜਾਂਦਾ ਪਾਣੀ।
ਤੇ ਹੁਣ ਜੇ ਅਸੀਂ ਗੱਲ ਕਰੀਏ ਵੀ ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਦੀ ਇੱਥੇ ਕੀ ਭੂਮਿਕਾ ਲੱਗਦੀ ਹੈ? ਕਿਉਂਕਿ ਰਾਸ਼ਨ ਵੰਡਣ ਦੀ ਗੱਲਾਂ ਜਿਹੜਾ ਭਗਵੰਤ ਮਾਨ ਸਰਕਾਰ ਵੱਲੋਂ ਕਹੀ ਜਾ ਰਹੀ ਹੈ ਕਿ ਹੈਲੀਕਾਪਟਰ ਮੈਂ ਆਪਦਾ ਦੇ ਦਿੱਤਾ, ਇਹ ਰਾਸ਼ਨ ਵੰਡੇ ਜਾ ਰਹੇ ਨੇ, ਤੁਹਾਡੇ ਤੱਕ ਪਹੁੰਚਿਆ ਉਹਨਾਂ ਦਾ ਰਾਸ਼ਨ ਕੋਈ?
ਗੱਲ ਆ, ਸਰਕਾਰਾਂ ਤਾਂ ਯਾਰ ਕਹਿ ਦਿੰਦੀਆਂ ਨੇ, ਜਦੋਂ ਵੋਟਾਂ ਲੈਣੀ ਹੁੰਦੀਆਂ ਉਦੋਂ ਵੀ ਕਹਿੰਦੀਆਂ ਨੇ, ਵੋਟਾਂ ਲੈ ਲੈਂਦੀਆਂ ਸਾਡੇ ਕੋਲ, ਜਦੋਂ ਇਹੋ ਜਿਹੀ ਸਥਿਤੀ ਬਣਦੀ ਫਿਰ ਤਾਂ ਕੋਈ ਬੌੜਦਾ ਨਹੀਂ ਹੈ। ਕਿਉਂਕਿ ਸਾਡਾ ਪਿੰਡ ਅਜਨਾਲੇ ਤੋਂ ਇੱਥੇ ਕਿੰਨਾ ਹੈਗਾ, ਕੇਵਲ ਡੇਢ ਕਿਲੋਮੀਟਰ ਹੈਗਾ। ਡੇਢ ਕਿਲੋਮੀਟਰ ਤੱਕ ਸਾਡੀ ਇੱਥੋਂ ਸਰਕਾਰ ਪੁਲ ਤੋਂ ਨਹੀਂ ਅੱਗੇ ਟੱਪ ਰਹੀ, ਕੀ ਨਹੀਂ ਕਰ ਰਹੀ? ਉਹ ਕੀ ਹੈ ਯਾਰ, ਦੂਜੀਆਂ ਪਾਰਟੀਆਂ, ਦੂਜੀਆਂ ਸੰਸਥਾ ਜਿਹੜੀਆਂ ਉਹੀ ਆਣ ਕੇ ਥੋੜੀ ਸਹਾਇਤਾ ਕਰ ਰਹੀਆਂ ਲੋਕਾਂ ਦੀਆਂ, ਗਰੀਬ ਲੋਕਾਂ ਦੀਆਂ, ਰਾਸ਼ਨ ਪਾਣੀ ਪਹੁੰਚਾ ਰਹੇ ਨੇ, ਪੱਕਿਆ ਹੋਇਆ ਕੱਚਾ, ਮਗਰ ਸਰਕਾਰੀ ਬੰਦਾ ਤਾਂ ਅਜੇ ਤੱਕ ਕੋਈ ਬੌੜਿਆ ਨਹੀਂ।
ਤੁਹਾਡੀ ਪੈਲੀ ਦਾ ਵੀ ਨੁਕਸਾਨ ਹੋਇਆ ਜੀ?
ਬਈ ਪੈਲੀ ਮੇਰੀ ਤਾਂ ਨਹੀਂ ਹੈ, ਮਗਰ ਦੂਜਿਆਂ ਦੀਆਂ ਪੈਲੀਆਂ ਹੈਗੀਆਂ, ਨੁਕਸਾਨ ਤਾਂ ਸਾਰਿਆਂ ਦਾ ਹੀ ਨੁਕਸਾਨ ਹੀ ਹੈ।
ਤੇ ਤੁਹਾਡੀ ਕਿਰਤ ਦਾ ਸਾਧਨ ਕੀ ਹੈ ਜੀ?
ਮੈਂ ਤਾਂ ਆਪਣੀ ਦੁਕਾਨਦਾਰੀ ਕਰਨਾ ਹੈਗਾ, ਮਗਰ ਇਹ ਆ ਵੀ ਮੈਂ ਵੀ ਉਦੋਂ ਦਾ ਇੱਧਰ ਹੀ ਫਸਿਆ ਹੈਗਾ, ਪਿੰਡ 'ਚ, ਸ਼ਹਿਰ ਤਾਂ ਜਾ ਨਹੀਂ ਪਾਇਆ। ਹਾਂ
ਤੇ ਹੁਣ ਜੇ ਤੁਹਾਡੇ ਪਿੰਡ- ਘਰ ਦੀ ਗੱਲ ਕਰੀਏ ਵੀ ਤੁਹਾਡੇ ਪ- ਘਰਾਂ ਤੱਕ ਪਾਣੀ ਪਹੁੰਚਿਆ ਜੀ, ਘਰ ਦੀ ਸਥਿਤੀ ਕੀ ਹੈ ਜੀ?
ਹਾਂ, ਦੇਖੋ, ਕੁਝ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ, ਕੁਝ ਅਜੇ ਬਚਾਅ ਹੈਗਾ, ਤੇ ਮਹਾਰਾਜ ਕਿਰਪਾ ਕਰੇ ਬਚਾ ਹੀ ਰਵੇ ਤਾਂ ਵਧੀਆ, ਕਿਉਂਕਿ ਜੇ ਪਾਣੀ ਪਿੱਛੋਂ ਨਾ ਵਧੇ ਤਾਂ ਫਿਰ ਤਾਂ ਬਈ ਠੀਕ ਆ। ਕੁਝ ਘਰਾਂ ਤੱਕ ਪਹੁੰਚਿਆ, ਜਿੰਨਾ ਘਰਾਂ 'ਚ ਪਹੁੰਚਿਆ ਉਹਨਾਂ ਦੀ ਸਥਿਤੀ ਤੁਹਾਨੂੰ ਪਤਾ ਅੱਜ ਕੱਲ੍ਹ ਪਾਣੀ ਦੇ ਨਾਲ ਨੀਹਾਂ ਬੈਠ ਜਾਂਦੀਆਂ ਔਰ ਘਰ ਡਿੱਗ ਪੈਂਦੇ ਨੇ ਤੇ ਖਰਾਬ ਹੀ ਹੈਗੀ ਹੈ।
ਕਿਉਂਕਿ ਭਗਵੰਤ ਮਾਨ ਸਰਕਾਰ ਵੱਲੋਂ ਪਿਛਲੇ ਜੋ ਦੋ ਹਜ਼ਾਰ ਤੇਈ ਚ ਹੜ੍ਹ ਆਉਂਦੇ ਨੇ, ਜਦੋਂ ਉਹਨਾਂ ਦੀ ਸਰਕਾਰ ਨਹੀਂ ਹੁੰਦੀ, ਤਾਂ ਉਹ ਇਹ ਗੱਲ ਕਹਿੰਦੇ ਨੇ ਕਿ ਅਸੀਂ ਤਾਂ ਮੁਰਗੀ ਬੱਕਰੀ ਮਰੀ ਦਾ ਮੁਆਵਜ਼ਾ ਦੇਵਾਂਗੇ। ਤੁਹਾਨੂੰ ਕੀ ਲੱਗਦਾ ਹੁਣ?
ਬਈ ਇੱਦਾਂ ਇਹ ਗੱਲ ਆ, ਉਹ ਤਾਂ ਸ਼ੁਰੂ ਤੋਂ ਭਗਵੰਤ ਸਾਹਿਬ ਗੱਲਾਂ ਬਾਤਾਂ ਦੇ ਨਾਲ ਲੋਕਾਂ ਨੂੰ ਬੜਾ ਇੱਦਾਂ ਹਸਾਉਂਦੇ ਰਹੇ ਆ, ਤੇ ਗੱਲਾਂ ਬਾਤਾਂ ਦੇ ਵਿੱਚ ਤਾਂ ਬਹੁਤ ਹੈਗੇ ਨੇ ਮਾਹਰ ਨੇ, ਮਗਰ ਸਰਕਾਰ ਜਦੋਂ ਬਣ ਗਈ, ਸਰਕਾਰ ਬਣ ਗਈ ਉਹਦੀ, ਤਾਂ ਉਸ ਤੋਂ ਬਾਅਦ ਤਾਂ ਯਾਰ ਇੰਨਾ ਨਹੀਂ ਆ ਕੋਈ ਜ਼ਿਆਦਾ, ਇੱਥੋਂ ਤੱਕ ਅਜੇ ਤੱਕ ਨਹੀਂ ਪਹੁੰਚਿਆ ਜੇ। ਡੇਢ ਕਿਲੋਮੀਟਰ ਤੇ ਅਸੀਂ ਬੈਠੇ ਹਾਂ, ਲੱਖੂਵਾਲ ਪਿੰਡ ਹੈ।
ਕਿਉਂਕਿ ਭਗਵੰਤ ਮਾਨ ਸਾਹਿਬ ਦਾ ਇੱਕ ਬਿਆਨ ਹੈ, ਉਹ ਕਹਿੰਦੇ ਨੇ ਕਿ ਇਹ ਕੁਦਰਤੀ ਮਾਰ ਨਹੀਂ ਹੈਗੀ, ਇਹ ਜਿਹੜੇ ਡੈਮ ਦੇ ਗੇਟ ਹੁੰਦੇ ਨੇ ਇਹ ਲਗਾਤਾਰ ਇੱਕੋ ਦਮ ਖੋਲ੍ਹੇ ਜਾਣ ਕਰਕੇ, ਇੱਕੋ ਦਮ ਪਾਣੀ ਛੱਡੇ ਜਾਣ ਕਰਕੇ ਚੀਜ਼ਾਂ ਵਾਪਰਦੀਆਂ ਨੇ। ਤੇ ਅੱਜ ਉਹ ਇਹ ਗੱਲ ਕਹਿ ਰਹੇ ਨੇ ਕਿ ਕੁਦਰਤੀ ਮਾਰ ਹੈ ਜੀ।
ਹਾਂ, ਇਹ ਕਹਿ ਸਕਦੇ ਨੇ, ਮਗਰ ਇਹ ਸਰਕਾਰਾਂ ਨੂੰ ਸਾਰਾ ਹੀ ਪਤਾ ਹੁੰਦਾ, ਐਸਾ ਕੋਈ ਗੱਲ ਨਹੀਂ ਹੈਗੀ ਸਰਕਾਰੀ ਬੰਦੇ ਨੂੰ ਕੋਈ ਪਤਾ ਨਾ ਹੋਵੇ। ਇਹ ਲੀਡਰ ਜਿੰਨੇ ਮੰਤਰੀ ਆ, ਇਹਨਾਂ ਨੂੰ ਸਾਰੀ ਸਥਿਤੀ ਦਾ ਪਤਾ ਹੁੰਦਾ, ਸੈਂਟਰ 'ਚ ਕੀ ਚੱਲ ਰਿਹਾ, ਦੂਜੇ ਦੇਸ਼ 'ਚ ਕੀ ਚੱਲ ਰਿਹਾ, ਤੇ ਇਹਨਾਂ ਨੂੰ ਇਹ ਵੀ ਪਤਾ ਸੀ ਵੀ ਉੱਥੇ ਪਾਣੀ ਅਸੀਂ ਸਟਾਕ ਕਰ ਰਹੇ ਹਾਂ, ਜਦੋਂ ਜ਼ਰੂਰਤ ਹੈ ਕਿਸਾਨ ਨੂੰ ਉਦੋਂ ਪਾਣੀ ਵੰਡਿਆ ਜਾਵੇ ਤਾਂ ਪਾਣੀ ਘਟ ਜਾਣਾ ਸੀ ਤੇ ਇਹ ਸਥਿਤੀ ਨਹੀਂ ਸੀ ਬਣਨੀ। ਜਦੋਂ ਪਾਣੀ ਉਹ ਪਹਿਲਾਂ ਹੀ ਇਕੱਠਾ ਬੜਾ ਕੀਤਾ ਇਹਨਾਂ, ਬਾਰਿਸ਼ ਪਈ ਆ, ਓਵਰਫਲੋ ਹੋ ਗਿਆ, ਹੁਣ ਆਂਦੇ ਇਹਨੂੰ ਛੱਡਣਾ ਪੈਣਾ, ਹੁਣ ਤਾਂ ਇਹਨੂੰ ਛੱਡਣਾ ਹੀ ਪੈਣਾ, ਤੇ ਜੇ ਨਹੀਂ ਛੱਡਾਂਗੇ ਤਾਂ ਪੰਜਾਬ ਰੁੜ ਜੂ।
ਤੇ ਅਕਾਲੀ, ਕਾਂਗਰਸੀ ਜਾਂ ਬੀਜੇਪੀ ਦੀ ਗੱਲ ਕਰੀਏ, ਜਿਹੜੇ ਇੱਥੇ ਪੰਜਾਬ 'ਚ ਸੱਤਾ 'ਚ ਨਹੀਂ ਹੈਗੇ, ਉਹਨਾਂ ਦੀ ਕੀ ਭੂਮਿਕਾ ਰਹੀ ਆ? ਉਹ ਆਏ ਤੁਹਾਡੇ ਪਿੰਡਾਂ ਤੱਕ ਜੀ?
ਆ ਦੇਖੋ, ਇਹ ਜਦੋਂ ਸਰਕਾਰ ਹੁੰਦੀ ਆ ਉਦੋਂ ਨਹੀਂ ਕੋਈ ਕਰਦੇ, ਬਾਅਦ 'ਚ ਤਾਂ ਇੱਕ ਦੂਜੇ ਤੇ ਚਿੱਕੜ ਸੁੱਟਣ ਦੇ। ਜਾਂ ਤਾਂ ਹੋਵੇ ਇੰਨਾ ਇੰਨਾ ਇਹਨਾਂ ਕੋਲ ਪੈਸਾ ਆ ਯਾਰ, ਗਰੀਬਾਂ ਦੀ ਮਦਦ ਕਰਨ ਵਾਸਤੇ ਸਾਹਮਣੇ ਨਹੀਂ ਆ ਸਕਦੇ। ਕੀ ਆ ਯਾਰ, ਜੇ ਮਤਲਬ ਕੱਚਾ ਰਾਸ਼ਨ ਥੋੜਾ ਲੋਕਾਂ ਦੀ ਸਹਾਇਤਾ ਕੀਤੀ ਜਾਵੇ, ਲੋਕਾਂ ਤੱਕ ਇਹ ਸਹੂਲਤਾਂ ਪਹੁੰਚਾਈਆਂ ਜਾਣ ਤੇ ਲੋਕ।
ਉਂਝ ਭਗਵੰਤ ਮਾਨ ਸਾਹਿਬ ਨੇ ਤੇ ਕਹਿਤਾ ਵੀ ਸਾਡੇ ਜਿਹੜੇ ਬਾਨਵੇਂ ਦੇ ਬਾਨਵੇਂ ਐਮਐਲਏ ਇੱਕ ਇੱਕ ਮਹੀਨੇ ਤਨਖਾਹ ਦੇਣਗੇ ਲੱਖ ਲੱਖ ਰੁਪਏ।
ਹਾਂ, ਇਹ ਤਾਂ ਮੂੰਹ ਦੀਆਂ ਗੱਲਾਂ ਹੈਗੀਆਂ, ਜਦੋਂ ਦੇਣਗੇ ਲੋਕਾਂ ਤੱਕ ਪਹੁੰਚੇਗੀ ਫਿਰ ਗੱਲ ਹੈ। ਜਦੋਂ ਕਹਿ ਦਿੱਤਾ ਭੌਂਕ ਕੇ ਉਹਨਾਂ ਦੀ ਜੇਬ 'ਚ ਰਹਿ ਜਾਣੀ ਹੈ, ਜਦੋਂ ਕਿਸੇ ਤੱਕ ਪਹੁੰਚਾਉਣੀ ਨਹੀਂ ਤਾਂ ਫਿਰ ਉਹ ਤਨਖਾਹ ਦੇਣ ਦਾ ਫਾਇਦਾ ਵੀ ਕੀ ਹੈ?
ਕਿਉਂਕਿ ਜੇਕਰ ਅਸੀਂ ਗੱਲ ਕਰੀਏ ਵੀ ਜਿਵੇਂ ਜਿਸ ਹਿਸਾਬ ਨਾਲ ਇਹ ਪਾਣੀ ਜ਼ਮੀਨਾਂ ਦੇ ਉੱਤੇ ਖੜਿਆ ਹੈ, ਇਹ ਅੱਜ ਦੀ ਸਥਿਤੀ ਠੀਕ ਹੈ, ਹਫ਼ਤੇ ਦਸ ਦਿਨ ਤੱਕ ਪਾਣੀ ਲੰਘ ਜੂ, ਪਰ ਜਿਹੜੀ ਉਹਨਾਂ ਦਾ ਹਰਾ ਚਾਰਾ ਉਹ ਦੁਬਾਰਾ ਤੋਂ ਨਹੀਂ ਹੋਣਾ, ਕਿਉਂਕਿ ਤਿੰਨ ਮਹੀਨੇ ਲਗਾਤਾਰ ਇਹ ਮਾਰ ਚੱਲਦੀ ਰਹਿਣੀ ਆ।
ਉਦੋਂ ਦੀ ਜਿਹੜੀ ਲੋਕਾਂ ਵਾਸਤੇ ਕੋਈ ਸੰਸਥਾਵਾਂ ਨੇ, ਉਦੋਂ ਕੋਈ ਵਰਕ ਆਉਂਦਾ ਹੈ, ਕੋਈ ਨਹੀਂ ਆਉਂਦਾ? ਕਿਉਂਕਿ ਮੇਨ ਲੋੜ ਤਾਂ ਉਦੋਂ ਸਾਨੂੰ ਲੱਗਦੀ ਹੈ ਵੀ ਉਦੋਂ ਜ਼ਿਆਦਾ ਵੱਧਦੀ ਹੈ, ਕਿਉਂਕਿ ਉਦੋਂ ਹਰਾ ਚਾਰਾ ਮ- ਡੰਗਰਾਂ ਨੂੰ ਚਾਹੀਦਾ ਤੇ ਉੱਗਣਾ ਤਾਂ ਹੈ ਨਹੀਂ ਗਾ ਜੀ।
ਹਾਂ, ਇਹ ਤਾਂ ਗੱਲ ਠੀਕ ਹੈਗੀ, ਪਾਣੀ ਲੱਥੇਗਾ ਜੇ ਬੀਜਾਂਗੇ ਫਿਰ ਉੱਗੇਗਾ, ਫਿਰ ਡੰਗਰਾਂ ਤੱਕ ਅਸੀਂ ਪਹੁੰਚਾ ਸਕਦੇ ਹਾਂ। ਤੇ ਬਾਕੀ ਇਹ ਸਰਕਾਰਾਂ ਦੇ ਕੋਲ ਸਾਰੇ ਇੰਤਜ਼ਾਮ ਹੈਗੇ ਨੇ, ਜੇ ਚਾਹਣ ਤੇ ਸਭ ਕੁਝ ਕਰ ਸਕਦੇ ਨੇ ਯਾਰ। ਫੀਡ ਹੈ, ਤੂੜੀ ਹੈ, ਦੂਜੇ ਇਲਾਕਿਆਂ 'ਚ ਕਈ ਮੁੱਲ ਚੀਜ਼ਾਂ ਲਿਆ ਕੇ ਲੋਕਾਂ ਤੱਕ ਪਹੁੰਚਾ ਕਰਦੇ ਨਹੀਂ ਆ, ਨਹੀਂ ਕਰਦੇ ਯਾਰ, ਇਹ ਬਸ ਮੂੰਹ ਦੀਆਂ ਗੱਲਾਂ ਹੈਗੀਆਂ ਨੇ, ਲੋਕਾਂ ਨੂੰ ਬਸ ਦਿਲ ਪਰਚਾ ਲੈਂਦੇ ਨੇ ਗੱਲਾਂ ਕਰਕੇ, ਬਾਅਦ ਚ ਪਹੁੰਚਾ ਦਿਆਂਗੇ, ਆਹ ਕਰ ਦਿੱਤਾ, ਇੰਨਾ ਫੰਡ ਘੱਲ ਦਿਆਂਗੇ, ਪਰ ਨਹੀਂ ਭੇ- ਭੇਜਦੇ ਨਹੀਂ ਯਾਰ।
ਪਰ ਕੀ ਲੱਗਦਾ, ਕਰਦੇ ਕਿਉਂ ਨਹੀਂ?
ਗਰੀਬ ਗੁ- ਲੋਕਾਂ ਤੱਕ ਪਹੁੰਚਦਾ ਹੀ ਨਹੀਂ। ਜੇ ਕੋਈ ਪਹੁੰਚਦਾ ਵੀ ਆ ਨਾ, ਇਹਨਾਂ ਦਾ ਜਿਹੜਾ ਪਿੰਡ ਦੇ ਵਿੱਚ ਆਗੂ ਬੰਦਾ ਹੁੰਦਾ ਕੋਈ, ਜਿਹਨੇ ਨੂੰ ਵੋਟਾਂ ਦਿੱਤੀਆਂ ਹੁੰਦੀਆਂ ਜੀ ਆ ਮੇਰੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਨੀ ਹੁੰਦੀ ਆ, ਉਹ ਫਿਰ ਵੀ ਅੱਗੇ ਪਹੁੰਚਾਉਂਦੇ ਨਹੀਂ ਆ, ਉਹ ਖਾ ਜਾਂਦੇ ਆ ਵੀ ਯਾਰ ਆਪਣੇ। ਹੁਣ ਥੋੜੇ ਦਿਨ ਦੀ ਕੱਲ ਦੀ ਪਰਸੋਂ ਦੀ ਗੱਲ ਆ, ਬੜੀਆਂ ਸੰਸਥਾ ਸੇਵਾ ਕਰ ਰਹੀਆਂ ਨੇ, ਇੱਥੋਂ ਪੁਲ ਦੇ ਉੱਤੋਂ ਟਰਾਲੀਆਂ ਭਰ ਭਰ ਕੇ ਭੇਜੀ ਜਾ ਰਹੇ ਨੇ। ਔਰ ਆਉਣ ਕੌਣ ਡਿਆ, ਲਿਆਉਣ ਕੌਣ ਡਿਆ? ਇਹ ਪਿੰਡ ਦੇ ਵਿੱਚ ਆਗੂ ਬੰਦੇ ਆ, ਉਹਨਾਂ ਫਿਰ ਵੀ ਪੱਖਪਾਤ ਕਰਕੇ ਆਪਣੇ ਲੋਕਾਂ ਤੱਕ ਹੀ ਪਹੁੰਚਾਉਣਾ, ਦੂਜੇ ਲੋਕਾਂ ਤੱਕ ਨਹੀਂ ਪਹੁੰਚਾਉਣਾ, ਕਹਿਣਾ ਵੀ ਨਹੀਂ ਉਹਨੇ ਵੋਟਾਂ ਕਿੱਥੋਂ ਪਾਈਆਂ ਹੈਗੀਆਂ। ਤੇ ਦੂਜੀ ਗੱਲ ਇਹ ਆ, ਉਹ ਟਰਾਲੀਆਂ ਭਰ ਕੇ ਆਪਣੇ ਘਰ ਲੈ ਜਾਂਦੇ ਨੇ, ਕੱਚਾ ਰਾਸ਼ਨ ਲਾ ਕੇ, ਪੱਕਿਆ ਜਿਹੜਾ ਹੁੰਦਾ ਦਾਲ ਰੋਟੀ, ਉਹ ਲੋਕਾਂ ਨੂੰ ਕਹਿੰਦੇ ਨੇ ਵੀ ਆ ਲਓ, ਮੰਨ ਲਓ ਖਾ ਲਓ, ਤੇ ਸਵੇਰੇ ਫੇਰ ਉਹੀ ਗੱਲ। ਹੂੰ।
ਜਿਵੇਂ ਕਿ ਦਰਸ਼ਕੋ ਦੱਸਿਆ ਹੀ ਹੈ ਇਹਨਾਂ ਨੇ ਕਿ ਜਿਹੜੀ ਪਿੰਡ ਦੇ ਆਗੂ ਹੁੰਦੇ ਨੇ, ਸਰਪੰਚ ਹੁੰਦੇ ਨੇ ਜਾਂ ਹੋਰ ਮੋਹਤਬਰ ਪਾਰਟੀਆਂ ਦੇ ਹੁੰਦੇ ਨੇ, ਉਹਨਾਂ ਨੂੰ ਰਾਸ਼ਨ ਆਉਂਦਾ, ਉਹ ਰਾਸ਼ਨ ਵੰਡਣ ਜਾਂਦੇ ਨੇ ਤੇ ਪੱਖਪਾਤ ਜਿਹੜਾ ਕਿ ਕੀਤਾ ਜਾਂਦਾ ਹੈ ਕਿ ਇਹਨਾਂ ਨੇ ਸਾਡੇ ਵੋਟਾਂ ਪਾਈਆਂ ਜਾਂ ਇਹਨਾਂ ਨੂੰ ਨਹੀਂ ਦੇਣਾ ਹੈ, ਇਹ ਚੱਕਰ ਜਿਹੜਾ ਰਹਿੰਦਾ ਹੈ।